ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 688 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਨਵੇਂ ਨਵੇਂ ਡਿਜ਼ਾਈਨਾਂ ਦੀਆਂ ਸ਼ੀਟਾਂ ਜਿਹੜੀਆਂ ਅੱਜ ਆਪਣੇ ਕੋਲੇ ਫੇਰ ਕਾਫੀ ਆ ਚੁੱਕੀਆਂ ਸੀ ਤੇ ਕਾਫੀ ਸਾਰੇ ਜਿਹੜੇ ਅੱਜ ਆਪਾਂ ਆਰਡਰ ਭੇਜਣੇ ਸੀਗੇ ਹਨਾ। ਤੇ ਇਹ ਵਾਲੇ ਡਿਜ਼ਾਈਨ ਦੇਖੋ ਜਿਹੜੇ ਜ਼ਿਆਦਾਤਰ ਟ੍ਰੈਂਡ ਵਿੱਚ, ਇਹ ਜਿਹੜਾ ਆਪਾਂ ਮੋਰ ਵਾਲਾ ਡਿਜ਼ਾਈਨ ਕਹਿ ਦਿੰਦੇ ਆ, ਇਹ ਆਪਣੇ ਕੋਲੇ ਕਾਫੀ ਜ਼ਿਆਦਾ ਸੇਲ ਹੋ ਰਿਹਾ ਤੇ ਜਿਹੜੀਆਂ ਸ਼ੀਟਾਂ ਪੂਰੀਆਂ ਵੀ ਨਹੀਂ ਆ ਰਹੀਆਂ ਹਨਾ। ਪਰ ਜਿੰਨਾ ਕੁ ਸਟਾਕ ਆਪਣੇ ਤੋਂ ਮੰਗਵਾਇਆ ਜਾਂਦਾ, ਉਨਾ ਕੁ ਤੁਹਾਡੇ ਲਈ ਅਵੇਲੇਬਲ ਕਰ ਰਹੇ ਹਾਂ। ਖੁਦ ਵੀ ਸੂਟਾਂ ਦੇ ਆਪਣੇ ਕੋਲੇ ਆਰਡਰ ਕਾਫੀ ਸਾਰੇ ਨੇ ਤੇ ਤੁਹਾਨੂੰ ਵੀ ਆਪਾਂ ਜਿੰਨੇ ਕੁ ਆਪਣੇ ਤੋਂ ਭੇਜ ਰਹੇ ਹਾਂ, ਭੇਜੀ ਜਾਂਦੇ ਹਾਂ ਆਪਾਂ। ਤੇ ਕੁਛ ਮੇਰੀਆਂ ਭੈਣਾਂ ਜਿਹੜੀਆਂ ਇਸ ਤਰ੍ਹਾਂ ਦੇਖੋ, ਜਿਵੇਂ ਕਿ ਆਪਾਂ ਇਹ ਛੋਟੇ ਪਾਰਸਲ ਰੈਡੀ ਕਰ ਰਹੇ ਹਾਂ, ਉਹਨਾਂ ਨੂੰ ਆਪਾਂ ਹਰ ਇੱਕ ਸ਼ੀਟ ਚੋਂ ਇੱਕ ਇੱਕ ਦੇਖੋ ਲਾਈਨ ਕੱਟ ਕੇ ਹਨਾ, ਉਹਨਾਂ ਨੂੰ ਮਿਕਸ ਡਿਜ਼ਾਈਨ ਭੇਜ ਰਹੇ ਹਾਂ ਤਾਂ ਜੋ ਉਹ ਕਾਫੀ ਇੱਕ ਸ਼ੀਟ ਦੇ ਨਾਲ ਹੀ ਕਾਫੀ ਸਾਰੇ ਸੂਟ ਆ ਜਿਹੜੇ ਆਪਣੇ ਟਰੇਸ ਕਰ ਸਕਣ ਹਨਾ। ਕਿਉਂਕਿ ਜਿੰਨਾ ਭੈਣਾਂ ਦਾ ਨਵਾਂ ਕੰਮ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਏ, ਕਿਉਂਕਿ ਕਈ ਵਾਰ ਕਿਸੇ ਕੋਲੇ ਕੰਮ ਜ਼ਿਆਦਾ ਹੁੰਦਾ, ਕਿਸੇ ਕੋਲੇ ਘੱਟ। ਇਸ ਲਈ ਆਪਾਂ ਮਿਕਸ ਸ਼ੀਟਾਂ ਵੀ ਤੁਹਾਨੂੰ ਇਸ ਤਰ੍ਹਾਂ ਕਟਿੰਗ ਕਰਕੇ ਭੇਜ ਦਿੰਦੇ ਹਾਂ। ਤੁਸੀਂ ਬਸ ਜਦੋਂ DM ਕਰਦੇ ਹੁੰਦੇ ਹੋ, ਆਪਾਂ ਨੂੰ ਮੈਸੇਜ ਤੇ ਦੱਸ ਦਿਆ ਕਰੋ ਵੀ ਤੁਹਾਨੂੰ ਇੱਕ ਸ਼ੀਟ ਦੇ ਵਿੱਚੋਂ ਕਿੰਨੇ ਕੁ ਜਿਹੜੇ ਡਿਜ਼ਾਈਨ ਚਾਹੀਦੇ ਨੇ, ਤੇ ਉਹ ਆਪਾਂ ਉਸੇ ਤਰ੍ਹਾਂ ਜਿਹੜੇ ਤੁਹਾਨੂੰ ਅਵੇਲੇਬਲ ਕਰਵਾ ਦਿੰਦੇ ਹਾਂ। ਤੇ ਚਲੋ ਜੀ, ਇਹ ਵਾਲਾ ਡਿਜ਼ਾਈਨ ਥੋੜ੍ਹਾ ਜਿਹਾ ਵੱਡਾ ਹੁੰਦਾ, ਕਿਉਂਕਿ ਦੇਖੋ ਇਹ 21 ਤੋਂ 22 ਇੰਚ ਦਾ ਇੱਕ ਸੂਟ ਦਾ ਘੇਰਾ, ਪੂਰਾ ਫਲਾਵਰ ਰੈਡੀ ਹੁੰਦਾ ਤੇ ਨਾਲ ਹੀ ਇਹ ਬਾਂਹ ਵਾਲੇ ਇਹ ਵਾਲੇ ਫਲਾਵਰ ਹੁੰਦੇ ਨੇ। ਲਓ ਜੀ, ਇਹ ਆਪਣੇ ਪਾਰਸਲ ਲੱਗ ਰਹੇ ਸੀ ਸਵੇਰੇ ਸਵੇਰੇ ਤੇ ਅੱਜ ਆਪਾਂ ਇਹ ਵਾਲੇ ਡਿਜ਼ਾਈਨ ਦਾ ਤੁਹਾਨੂੰ ਇੱਕ ਸੂਟ ਰੈਡੀ ਕਰਕੇ ਦਿਖਾਵਾਂਗੇ, ਜੋ ਕਿ ਆਪਾਂ ਨੂੰ ਬਹੁਤ 5 ਤੋਂ 6 ਸੂਟ ਆਪਣੇ ਕੋਲੇ ਆਰਡਰ ਤੇ ਆਏ ਹੋਏ ਨੇ ਤੇ ਆਪਾਂ ਉਹ ਸੂਟ, ਇੱਕ ਸੂਟ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੈਸੇ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰੀ ਸੀ, ਜਿਹਨੂੰ ਕਿ ਤੁਸੀਂ ਬਹੁਤ ਜ਼ਿਆਦਾ ਮਨਾਂ ਮੂੰਹੋਂ ਪਿਆਰ ਕੀਤਾ। ਤੇ ਅੱਜ ਮੇਰੀਆਂ ਭੈਣਾਂ ਦੀ ਡਿਮਾਂਡ ਤੇ ਹਨਾ ਵੀ ਜਿਨ੍ਹਾਂ ਨੂੰ ਡਾਊਟ ਹੈ ਵੀ ਪ੍ਰੈਸ ਵਾਲੇ ਡਿਜ਼ਾਈਨ ਕੀ ਮਸ਼ੀਨਾਂ ਜ਼ਰੂਰੀ ਨੇ, ਪ੍ਰੈਸ ਨਾਲ ਇਹ ਡਿਜ਼ਾਈਨ ਲਹਿ ਜਾਂਦੇ ਆ, ਤੇ ਉਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਬਾਰ-ਬਾਰ ਦੇਖੋ ਤੁਸੀਂ ਆਪਣੇ ਜੇ ਮੈਸੇਜ ਕੱਢ ਕੇ ਦੇਖੋ ਤਾਂ ਬਹੁਤ ਸਾਰੇ ਮੈਸੇਜ ਇੱਕ ਸਾਰੇ ਭੈਣਾਂ ਨੇ ਪੁੱਛੇ ਹੋਏ ਆ ਵੀ ਇਹ ਪ੍ਰੈਸ ਨਾਲ ਲਹਿ ਜਾਣਗੇ ਜਾਂ ਅੱਧੇ ਲਹਿ ਜਾਂਦੇ ਹਨਾ, ਲੱਗਦੇ ਨਹੀਂ ਪੂਰੇ ਪ੍ਰੋਪਰ। ਤੇ ਇਸੇ ਲਈ ਆਪਾਂ ਅੱਜ ਤੁਹਾਡੇ ਲਈ ਸਪੈਸ਼ਲ ਜਿਹੀ ਵੀਡੀਓ ਬਣਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਕਰ ਲਿਓ ਫੁੱਲ ਵਾਚ। ਤੇ ਚਲੋ ਜੀ, ਵੀਡੀਓ ਆਪਣੀ ਸਟਾਰਟ ਹੋ ਚੁੱਕੀ ਹੈ। ਪਿਓਰ ਕਰੇਪ ਦੇ ਸੂਟ ਦੇ ਉੱਪਰ ਆਪਾਂ ਅੱਜ ਨੂੰ ਬਣਾਉਣ ਲੱਗੇ ਹਾਂ। ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਤੇ ਇਹ ਫਲਾਵਰ ਮੰਨ ਕੇ ਚੱਲੋ 4 ਤੋਂ 5 ਇੰਚ ਦੇ ਫਲਾਵਰ ਹੋਣਗੇ ਜਿਹੜੇ ਆਪਾਂ ਕੋਰਨਰ ਤੇ ਬਣਾ ਕੇ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਤੇ ਆਪਣੇ ਸੂਟ ਤੇ ਜਿਹੜੀਆਂ ਨਿਸ਼ਾਨੀਆਂ ਨੇ ਉਹ ਲਗਾਵਾਂਗੇ। ਆਪਾਂ 21 ਤੋਂ 21.5 ਇੰਚ ਦਾ ਘੇਰਾ ਜਿਹੜਾ ਤਿਆਰ ਕਰਨਾ।
ਠੀਕ ਹੈ ਜੀ। ਤੇ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਅੱਜ, ਕਿਉਂਕਿ ਵੀਡੀਓ ਨੂੰ ਤੁਸੀਂ ਪ੍ਰੋਪਰ ਜ਼ਰੂਰ ਦੇਖ ਲਓ। ਤੁਹਾਡੇ ਲਈ ਆਪਾਂ ਦੁਬਾਰਾ ਤੋਂ ਇਹ ਵਾਲੀ ਵੀਡੀਓ ਬਣਾ ਰਹੇ ਹਾਂ, ਹਨਾ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਤਾ ਵੀ ਆਪਾਂ ਚੈੱਕ ਪਾਸ ਕਰਕੇ ਖੁਦ ਪ੍ਰੈਸ ਦੇ ਨਾਲ ਸੂਟ ਕਾਫੀ ਸਾਰੇ ਸੇਲ ਕਰ ਚੁੱਕੇ ਹਾਂ। ਕੋਈ ਹਾਲੇ ਤੱਕ ਆਪਣੇ ਕੋਲ ਇਹਨਾਂ ਦੀ ਕੰਪਲੇਂਟ ਨਹੀਂ ਆਈ, ਹੈ ਨਾ। ਵਾਸ਼ ਵੀ ਹੋ ਚੁੱਕੇ ਨੇ, ਕਿਉਂਕਿ ਮੇਨ ਸੀਗਾ ਪ੍ਰੈਸ ਨਾਲ ਲੱਗਣਾ, ਉਹ ਵੀ ਆਪਾਂ ਤੁਹਾਨੂੰ ਲਗਾ ਕੇ ਅੱਜ ਇੱਕ ਹੋਰ ਸੂਟ ਤੇ ਦਿਖਾ ਦਾਂਗੇ। ਪਹਿਲਾਂ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਲਈ ਹੈ। ਦੂਸਰੀ ਜਿਹੜੀ ਮੇਰੀਆਂ ਭੈਣਾਂ ਦੀ ਕੰਪਲੇਂਟ ਆ ਰਹੀ ਹੈ ਵੀ ਇਹ ਵਾਲੇ ਜਦੋਂ ਤੁਸੀਂ ਵਾਸ਼ ਕਰੋਗੇ ਉਦੋਂ ਉਤਰ ਜਾਣਗੇ, ਉਹ ਵੀ ਆਪਾਂ ਬਹੁਤ ਜਲਦ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਇਹੀ ਸੂਟ ਜਿਹੜੇ ਆਪਾਂ ਪ੍ਰੈਸ ਨਾਲ ਲਗਾਏ, ਇਹਨਾਂ ਨੂੰ ਆਪਾਂ ਜਿਵੇਂ ਸਟਿਚਿੰਗ ਹੋ ਕੇ ਆਪਣੇ ਕੋਲੇ ਆਉਂਦੇ ਨੇ, ਇਹਨਾਂ ਨੂੰ ਜ਼ਰੂਰ ਵਾਸ਼ ਕਰਕੇ ਤੁਹਾਨੂੰ ਦਿਖਾਵਾਂਗੇ। ਬਾਕੀ ਡਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਆਪਾਂ ਖੁਦ ਜਿਹੜੇ ਇਹ ਸ਼ੀਟਾਂ ਸੇਲ ਕਰਨ ਤੋਂ ਪਹਿਲਾਂ ਆਪਣਾ ਖੁਦ ਦਾ ਇੱਕ ਸੂਟ ਬਣਾ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਤੁਹਾਡੇ ਤੱਕ ਹਰ ਇੱਕ ਚੀਜ਼ ਲੈ ਕੇ ਆਉਣੀ ਹੈ, ਹਨਾ, ਕਿਉਂਕਿ ਕੰਪਲੇਂਟ ਤੋਂ ਹਰ ਇੱਕ ਨੂੰ ਹੁੰਦਾ, ਜੇ ਅਸੀਂ ਤੁਹਾਨੂੰ ਕੋਈ ਗਲਤ ਚੀਜ਼ ਭੇਜਾਂਗੇ ਤਾਂ ਉਹਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਦੇਖੋ ਨੁਕਸਾਨ ਹੁੰਦਾ ਹੈ ਨਾ। ਇਸ ਲਈ ਚੰਗੀ ਚੀਜ਼ ਭੇਜਣ ਦੀ ਕੋਸ਼ਿਸ਼ ਹੁੰਦੀ ਹੈ। ਤੁਸੀਂ ਬੇਫਿਕਰ ਹੋ ਕੇ ਜਿਹੜਾ ਜਿਵੇਂ ਵੀਡੀਓ ਦੇਖਦੇ ਹੁੰਦੇ ਹੋ, ਉਸ ਨੂੰ ਤੁਸੀਂ ਯਕੀਨ ਵਿੱਚ ਵੀ ਜ਼ਰੂਰ ਰੱਖਿਆ ਕਰੋ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਈਏ, ਫਿਰ ਤੁਹਾਡੇ ਨਾਲ ਦੂਜੀਆਂ ਗੱਲਾਂ ਵੀਡੀਓ ਚੱਲਦੇ ਚੱਲਦੇ ਸ਼ੇਅਰ ਕਰਾਂਗੇ ਤੇ ਨਾਲ ਹੀ ਤੁਹਾਨੂੰ ਪ੍ਰੋਪਰ ਸਾਰਾ ਕੁਝ ਦੱਸਾਂਗੇ, ਹਨਾ। ਨਾਲ ਹੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੈ ਜਿਵੇਂ ਕਿ ਆਪਣੇ ਕੋਲੇ ਕੋਈ ਮਸ਼ੀਨ ਨਹੀਂ, ਆਪਾਂ ਪ੍ਰੈਸ ਦੇ ਨਾਲ ਪ੍ਰੋਪਰ ਤੁਹਾਨੂੰ ਲਗਾ ਕੇ ਦਿਖਾਉਣੇ ਆ। ਤੇ ਬਹੁਤ ਸਾਰੀ ਬਚਤ ਕੀਤੀ ਹੈ ਮੇਰੀਆਂ ਭੈਣਾਂ ਦੀ, ਹਨਾ, ਜਿਹੜੀਆਂ ਮਸ਼ੀਨਾਂ ਤੇ ਇੰਨੇ ਜ਼ਿਆਦਾ ਪੈਸੇ ਲਗਾ ਰਹੀਆਂ ਸੀ, ਕਿਉਂਕਿ ਬਹੁਤ ਜ਼ਿਆਦਾ ਮਸ਼ੀਨਾਂ ਮਾਰਕੀਟ ਦੇ ਵਿੱਚ ਆਈਆਂ, ਜਿਵੇਂ ਕਿ ਸ਼ੀਟਾਂ ਆਪਾਂ ਨੂੰ ਬਾਏ ਨਹੀਂ ਹੋ ਰਹੀਆਂ ਸੀ, ਉਸ ਤਰ੍ਹਾਂ ਮਸ਼ੀਨਾਂ ਵੀ ਇੱਕ ਹਿਸਾਬ ਨਾਲ ਸਟਾਕ ਆਊਟ ਹੋ ਗਿਆ ਸੀ, ਜਿਹੜੇ ਹਿਸਾਬ ਨਾਲ ਮੇਰੀਆਂ ਭੈਣਾਂ ਨੇ ਮਸ਼ੀਨਾਂ ਬਾਏ ਕੀਤੀਆਂ ਸੀਗੀਆਂ। ਠੀਕ ਹੈ ਜੀ। ਤੇ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਸੀ ਵੀ ਇਹਨਾਂ ਨੂੰ ਆਪਾਂ ਜਿਹੜਾ ਪ੍ਰੈਸ ਦੇ ਨਾਲ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਕਟਿੰਗ ਜਿਹੜੀ ਆਪਣੀ ਦੇਖੋ ਫਲਾਵਰਾਂ ਦੀ ਹੋ ਚੁੱਕੀ ਹੈ। ਤੇ ਇਹ ਵਾਲੀ ਜਿਹੜੀ ਕੰਨੀ ਹੁੰਦੀ ਹੈ, ਇਹ ਜ਼ਰੂਰ ਉਤਾਰ ਦਿਆ ਕਰੋ, ਕਿਉਂਕਿ ਕਈ ਮੇਰੀਆਂ ਭੈਣਾਂ ਫਲਾਵਰ ਦੀ ਇਹ ਇੱਕ ਸਾਈਡ ਤੇ ਹੁੰਦੀ ਹੈ, ਇਹਨੂੰ ਨਾਲ ਹੀ ਰੱਖ ਲੈਂਦੀਆਂ ਤੇ ਬਾਅਦ ਵਿੱਚ ਪ੍ਰੈਸ ਜੇ ਮਾੜੀ ਜਿਹੀ ਵੀ ਉੱਪਰ ਤੇ ਚੱਲ ਗਈ ਤਾਂ ਲਓ ਜੀ, ਇਹ ਸੂਟ ਖਰਾਬ ਕਰ ਦੇਣਾ ਤੁਹਾਡਾ ਇਹਨੇ, ਕਿਉਂਕਿ ਇਹਨੇ ਨਾਲ ਹੀ ਜਿਹੜਾ ਛਪ ਜਾਣਾ। ਠੀਕ ਹੈ ਜੀ, ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੋ, ਇਹਨੂੰ ਪਹਿਲਾਂ ਹੀ ਉਤਾਰ ਦਿਆ ਕਰੋ। ਲਓ ਜੀ, ਸਾਰੇ ਫਲਾਵਰਾਂ ਦੀ ਆਪਾਂ ਨੂੰ ਇੱਕ ਸ਼ੀਟ ਵਿੱਚ ਮੀਟਰ ਦੀ ਵਿੱਚ ਪੰਜ ਫਲਾਵਰ ਜਿਹੜੇ ਇੱਕ ਸਾਈਡ ਆਉਂਦੇ ਨੇ। ਤੇ ਇਹ ਤੋਂ ਆਪਾਂ ਤੁਹਾਨੂੰ ਦੱਸਿਆ ਹੀ ਹੈ ਵੀ ਮੰਨ ਕੇ ਚਲੋ 5 ਤੋਂ 6 ਸੂਟ ਆਪਣੇ ਇੱਕ ਸ਼ੀਟ ਦੇ ਵਿੱਚ ਰੈਡੀ ਹੁੰਦੇ ਨੇ। ਤੇ ਇਹ ਤੇ ਆਪਾਂ ਦੇਖਦੇ ਹਾਂ ਤਿੰਨ ਫਲਾਵਰ, ਵੈਸੇ ਆਪਣੇ ਕੋਲੇ ਆਰਡਰ ਹੈ ਜਿਹੜਾ ਕੋਰਨਰ ਵਰਕ ਦਾ ਹੀ ਹੈ, ਇਹਨੂੰ ਆਪਾਂ ਕੋਰਨਰ ਦੀ ਜਿਹੜੇ ਦੋ ਰੈਡੀ ਕਰਨੇ ਇਹਦੇ ਆਪਾਂ। ਤੇ ਬਾਕੀ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ, ਕਿਉਂਕਿ ਫਲਾਵਰ ਵੱਡੇ ਨੇ, ਆਪਾਂ ਬਾਂਹ ਤੇ ਸ਼ਾਇਦ ਇਹ ਫਲਾਵਰ ਨਾ ਪਾਈਏ, ਬਾਂਹ ਤੇ ਕੋਈ ਆਪਾਂ ਹੋਰ ਛੋਟੇ ਫਲਾਵਰ ਪਾਵਾਂਗੇ।
ਤੇ ਲਓ ਜੀ, ਸਾਰਿਆਂ ਦੀ ਜਿਹੜੀ ਸਾਈਡ ਆ ਆਪਾਂ ਇੱਕ ਸਾਈਡ ਫੁੱਲ ਰੱਖਾਂਗੇ, ਹਨਾ, ਫਲਾਵਰ ਰੱਖਾਂਗੇ। ਤੇ ਚਲੋ ਜੀ, ਹੁਣ ਆਪਾਂ ਇਹਦਾ ਘੇਰਾ ਜਿਹੜਾ ਉਹ ਤੁਹਾਨੂੰ ਮਾਪ ਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਆਪਾਂ ਘੇਰੇ ਦਾ ਮਾਪ ਰੱਖਦੇ ਹਾਂ। ਲਓ ਜੀ, ਇੱਥੇ ਆਪਾਂ 21 ਇੰਚ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਆਪਾਂ ਘੇਰੇ ਦਾ ਨਾਪ ਰੱਖਣਾ। ਤੇ ਇਹ ਕੱਪੜਾ ਜਿਹੜਾ ਸਿਲਕੀ ਹੋਣ ਕਰਕੇ ਦੇਖੋ ਪ੍ਰੋਪਰ ਨਿਸ਼ਾਨੀ ਨਾਲ ਨਿਸ਼ਾਨੀ ਜਿਹੜੀ ਆਪਣੀ ਇਸ ਤਰ੍ਹਾਂ ਆਉਣੀ ਚਾਹੀਦੀ ਹੈ, ਤਾਂ ਜੋ ਆਪਣੇ ਸੂਟ ਦੇ ਵਿੱਚ ਬਿਲਕੁਲ ਵੀ ਕਾਣ ਨਾ ਪਵੇ। ਤੇ ਲਓ ਜੀ, ਇੱਧਰ ਵੀ ਆਪਾਂ 2.5-2.5 ਇੰਚ ਦਾ ਗੈਪ ਛੱਡ ਕੇ ਪ੍ਰੋਪਰ ਵਿਚਾਲਿਓਂ ਜਿਹੜਾ 21 ਰੱਖ ਕੇ ਇਸ ਤਰ੍ਹਾਂ ਨਿਸ਼ਾਨੀ ਲਗਾ ਲਾਂਗੇ, ਕਿਉਂਕਿ ਇਹ ਤੁਹਾਨੂੰ ਦੱਸਿਆ ਹੀ ਹੈ ਵੀ 4 ਤੋਂ 5 ਇੰਚ ਦੇ ਫਲਾਵਰ ਨੇ, ਇਸ ਲਈ ਆਪਾਂ 4 ਤੋਂ 5 ਇੰਚ ਉੱਪਰ ਵੀ ਨਿਸ਼ਾਨੀ ਜਿਹੜੀ ਇਹਦੇ ਲਗਾ ਲਾਂਗੇ, ਠੀਕ ਹੈ ਜੀ। ਤੇ ਵਿਚਾਲੇ ਦਾ ਆਪਾਂ ਸੈਂਟਰ ਕਰਦੇ ਹੋਏ ਇੱਧਰ ਆਪਾਂ 3-3 ਇੰਚ ਦਾ ਗੈਪ ਛੱਡਾਂਗੇ। ਇੱਧਰ ਆਪਣੀ ਪ੍ਰੈਸ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਾਂ ਗਰਮ ਹੋਣ ਲਈ ਛੱਡਤੀ ਹੈ ਤੇ ਇਹਨੂੰ ਆਪਾਂ ਜਦ ਤੱਕ ਆਪਣੀ ਰੈੱਡ ਬੱਤੀ ਗ੍ਰੀਨ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਇਹਨੂੰ ਗਰਮ ਕਰਾਂਗੇ। ਤਦ ਤੱਕ ਆਪਾਂ ਜਿਹੜਾ ਕੱਪੜਾ ਇਹ ਵਾਲਾ ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲਾਂਗੇ। ਤੇ ਲਓ ਜੀ, ਇੱਥੇ ਮੇਨ ਗੱਲ ਆਪਾਂ ਤੁਹਾਨੂੰ ਦੱਸਣ ਲੱਗੇ ਆਂ ਵੀ ਜਦੋਂ ਤੁਸੀਂ ਕੱਪੜਾ ਜਿਹੜਾ ਹਨਾ ਇਹਨੂੰ ਚੰਗੀ ਤਰ੍ਹਾਂ ਦੇਖੋ ਵਿਛਾ ਕੇ ਤੇ ਜਿਹੜੀ ਸ਼ੀਟ ਆਪਾਂ ਇਹਦੇ ਉੱਪਰ ਲਗਾਉਣੀ ਹੈ, ਉਦੋਂ ਆਪਾਂ ਖਾਸ ਕਈ ਗੱਲਾਂ ਦਾ ਧਿਆਨ ਰੱਖਣਾ ਵੀ ਜਿਹੜੀ ਸ਼ੀਟ ਆ ਆਪਣੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਇੱਥੇ ਆਪਾਂ ਕਾਹਲ ਨਹੀਂ ਕਰਨੀ। ਦੇਖੋ ਨਿਸ਼ਾਨੀਆਂ ਆਪਣੀਆਂ ਤੁਹਾਨੂੰ ਦਿਖਾਉਣੇ ਆ ਵੀ ਪ੍ਰੋਪਰ ਜਿਹੜੀ ਆਪਾਂ 3-3 ਇੰਚ ਦਾ ਗੈਪ ਛੱਡ ਕੇ ਜਿਹੜੀ ਆਪਾਂ ਨਿਸ਼ਾਨੀ ਲਗਾਈ ਹੈ ਤੇ ਜਿਹੜੀ ਫਲਾਵਰ ਦੀ ਜੜ ਜਿਹਨੂੰ ਆਪਾਂ ਕਹਿ ਦਿੰਦੇ ਜਿੱਥੋਂ ਫਲਾਵਰ ਦੀ ਆਪਣੇ ਦੀ ਸਟਾਰਟਿੰਗ ਹੋਣੀ ਹੈ, ਤੇ ਉਸ ਨੂੰ ਆਪਾਂ ਬਿਲਕੁਲ ਦੇਖੋ ਉੱਪਰ ਉਹਦੇ ਕਰਕੇ ਅਟੈਚ ਕਰਾਂਗੇ, ਤਾਂ ਜੋ ਆਪਣਾ ਦੇਖੋ ਪ੍ਰੈਸ ਵੀ ਆਪਣੀ ਪ੍ਰੋਪਰ ਗਰਮ ਹੋ ਚੁੱਕੀ ਹੈ। ਤੇ ਹੁਣ ਆਪਾਂ ਤੁਹਾਨੂੰ ਇਹਦੇ ਉੱਪਰ ਫਲਾਵਰ ਲਗਾ ਕੇ ਦਿਖਾਉਣੇ ਆ। ਤੇ ਅੱਜ ਕੋਈ ਵੀਡੀਓ ਵਾਲਾ ਹੈ ਨਹੀਂ ਸੀਗਾ ਕੋਲੇ, ਇਸ ਲਈ ਬਹੁਤ ਜ਼ਿਆਦਾ ਔਖੀ ਵੀਡੀਓ ਆਪਾਂ ਸ਼ੂਟ ਕੀਤੀ ਹੈ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਜਿਹੜਾ ਆਪਣਾ ਫਲਾਵਰ ਹੈ, ਇਹਦੀ ਆਪਾਂ ਦੇਖੋ ਜਿਹੜੀ ਇਹਦੀ ਇਸ ਤਰ੍ਹਾਂ ਸਟਾਰਟਿੰਗ ਹੈ, ਉਹਨੂੰ ਆਪਾਂ ਪ੍ਰੋਪਰ ਇਹਦੇ ਉੱਪਰ ਰੱਖ ਕੇ ਇੱਥੋਂ ਆਪਾਂ ਇਹਨੂੰ ਸਹੀ ਕਰ ਲਾਂਗੇ ਤੇ ਉੱਪਰੋਂ ਵੀ ਆਪਾਂ ਬਿਲਕੁਲ ਫਲਾਵਰ ਨੂੰ ਜਿਹੜਾ ਸਿੱਧਾ ਕਰ ਲਾਂਗੇ। ਲਓ ਜੀ, ਕਿਉਂਕਿ ਇਹਨੂੰ ਆਪਾਂ ਇੱਕ ਵਾਰ ਜਿੱਥੇ ਚਿਪਕਾਤਾ ਇਹਨੇ ਉੱਥੇ ਅਟੈਚ ਹੋ ਜਾਣਾ, ਤੇ ਇਸ ਗੱਲ ਦਾ ਖਾਸ ਧਿਆਨ ਰੱਖਿਓ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਜਿਹੜੀ ਆਪਣੀ ਗਰਮ ਪ੍ਰੈਸ ਆ ਉੱਪਰ ਇਹਦੇ ਆਪਾਂ ਰੱਖਾਂਗੇ। ਤੇ ਲਓ ਜੀ, ਤੁਹਾਨੂੰ ਬਣਦਾ ਬਣਦਾ ਡਿਜ਼ਾਈਨ ਦਿਖਾਵਾਂਗੇ। 5 ਤੋਂ 10 ਮਿੰਟਾਂ ਦੇ ਵਿੱਚ ਜਿਹੜਾ ਆਪਣਾ ਇਹ ਇੱਕ ਸੂਟ ਬਣ ਕੇ ਰੈਡੀ ਹੋ ਜਾਂਦਾ।
ਤੇ ਬਾਕੀ ਜਿਹੜਾ ਇਹ ਟਾਈਮ ਲੱਗਦਾ ਥੋੜਾ ਜਿਹਾ ਸੈੱਟ ਕਰਨ ਤੇ ਤੇ ਨਿਸ਼ਾਨੀਆਂ ਵਗੈਰਾ। ਬਾਕੀ ਜਦੋਂ ਕੇਰਾਂ ਇੱਕ ਵਾਰ ਆਪਣਾ ਡਿਜ਼ਾਈਨ ਸਿਲੈਕਟ ਹੋ ਗਿਆ ਹਨਾ, ਉੱਪਰ ਸੈੱਟ ਹੋ ਗਿਆ, ਫਿਰ ਤਾਂ ਦੇਖੋ 5-10 ਮਿੰਟਾਂ ਦਾ ਕੰਮ ਹੁੰਦਾ ਹਨਾ। ਲਓ ਜੀ, ਇੱਥੇ ਆਪਾਂ ਹੁਣ 5 ਮਿੰਟ ਤੱਕ ਦੱਬ ਕੇ ਪ੍ਰੈਸ ਲਗਾਵਾਂਗੇ, ਕਿਉਂਕਿ ਆਪਾਂ ਇੱਕ ਵਾਰ 'ਚ ਹੀ ਕਲੀਅਰ ਕਰਾਂਗੇ, ਬਾਰ-ਬਾਰ ਨਹੀਂ ਵੀ ਥੋੜੀ ਜਿਹੀ ਮਾਰਤੀ ਹਨਾ। ਇਸ ਲਈ 4 ਤੋਂ 5 ਮਿੰਟ ਪ੍ਰੈਸ ਜ਼ਰੂਰ ਮਾਰੋ ਹਨਾ। ਤੇ ਕਿਉਂਕਿ ਪ੍ਰੈਸ ਦੀ ਜਿਹੜੀ ਹੀਟ ਹੁੰਦੀ ਹੈ ਘੱਟ ਹੁੰਦੀ ਹੈ, ਮਸ਼ੀਨਾਂ ਦੀ ਹੀਟ ਤੁਹਾਨੂੰ ਪਤਾ ਹੀ ਹੈ 150 ਤੋਂ ਚੱਲਦੀ ਹੈ ਹਨਾ, 160 ਤੱਕ ਗਰਮ ਹੁੰਦੀ ਹੈ। ਤੇ ਜਿਹੜੀ ਪ੍ਰੈਸ ਹੁੰਦੀ ਹੈ ਨਾਰਮਲ ਹੀਟ ਤੇ ਗਰਮ ਹੁੰਦੀ ਹੈ, ਇਸ ਲਈ ਇਹਨੂੰ 5 ਮਿੰਟ ਤੁਸੀਂ ਇਸ ਤਰ੍ਹਾਂ ਦੱਬ ਕੇ ਮਾਰੋ। ਤੇ ਨੀਚੇ ਕੱਪੜੇ ਦਾ ਵੀ ਧਿਆਨ ਰੱਖਣਾ ਵੀ ਆਪਣਾ ਕੱਪੜਾ ਵੀ ਜਿਹੜਾ ਨਾ ਜਲੇ ਹਨਾ, ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਓ। ਲਓ ਜੀ, ਇਹਨੂੰ ਆਪਾਂ ਇਸੇ ਤਰ੍ਹਾਂ ਦੇਖੋ 4 ਤੋਂ 5 ਮਿੰਟ ਇਸੇ ਤਰ੍ਹਾਂ ਆਪਣੀ ਸ਼ੀਟ ਤੇ ਮਾਰਾਂਗੇ, ਜਦ ਤੱਕ ਆਪਣਾ ਫਲਾਵਰ ਆ ਜਿਹੜਾ ਆਪਣੇ ਕੱਪੜੇ ਦੇ ਨਾਲ ਅਟੈਚ ਨਹੀਂ ਹੋ ਜਾਂਦਾ। ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੇਖੋ ਹਰ ਇੱਕ ਚੀਜ਼ ਸਮਝਾਉਣੇ ਆ ਹਨਾ। ਤੇ ਬਾਕੀ ਜਿਹੜਾ ਤੁਸੀਂ ਬਾਰ-ਬਾਰ ਕਮੈਂਟ ਨਾ ਕਰਿਆ ਕਰੋ ਇਸ ਕਰਕੇ, ਕਿਉਂਕਿ ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸ ਦਿੰਦੇ ਹੁੰਦੇ, ਤੁਸੀਂ ਉਹੀ ਚੀਜ਼ ਬਾਰ-ਬਾਰ ਪੁੱਛਦੇ ਰਹਿੰਦੇ ਹੋ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ, ਉਹ 'ਚ ਵੀ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦੇਖੋ ਦੱਸੀ ਸੀ, ਨਜ਼ਦੀਕ ਤੋਂ ਬਣਾ ਕੇ ਦਿਖਾਇਆ ਸੀ ਸਭ ਕੁਝ। ਤੇ ਇਹ ਵੀਡੀਓ ਬਣਾਉਣ ਦਾ ਵੀ ਇਹੀ ਮਕਸਦ ਹੈ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਇਹ ਨਵੀਆਂ ਦੇਖੋ ਬਣਾ ਰਹੀਆਂ ਨੇ, ਉਹਨਾਂ ਨੂੰ ਸਮਝ 'ਚ ਨਹੀਂ ਆ ਰਿਹਾ, ਤੇ ਉਹਨਾਂ ਲਈ ਅੱਜ ਆਪਾਂ ਇੱਕ ਹੋਰ ਵੀਡੀਓ ਬਣਾਤੀ ਹੈ ਨਵੇਂ ਜਿਹੇ ਡਿਜ਼ਾਈਨ ਦੀ। ਬਾਕੀ ਆਪਣੇ ਕੋਲ ਸ਼ੀਟਾਂ ਵੀ ਬਹੁਤ ਸਾਰੇ ਡਿਜ਼ਾਈਨਾਂ ਦੀਆਂ ਆ ਚੁੱਕੀਆਂ, ਤੁਸੀਂ ਜਿਹੜਾ ਬੇਝਿਜਕ ਹੋ ਕੇ ਆਪਣੇ ਤੋਂ ਆਰਡਰ ਪਲੇਸ ਕਰ ਸਕਦੇ ਹੋ, ਕਿਉਂਕਿ ਹਰ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰਕੇ ਉਸ ਤੋਂ ਬਾਅਦ ਆਪਾਂ ਸੇਲ ਲਈ, ਜਿਵੇਂ ਕਿ ਪਹਿਲਾਂ ਸਭ ਕਹਿ ਰਹੇ ਸੀ ਵੀ ਇਹ ਪ੍ਰੈਸ ਨਾਲ ਨਹੀਂ ਲੱਗਣਗੇ, ਆਪਾਂ ਉਹ ਵੀ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੇਖੋ ਅੱਜ ਇੱਕ ਹੋਰ ਵੀਡੀਓ ਬਣਾ ਦਿੱਤੀ ਹੈ ਹਨਾ, ਵੀ ਪ੍ਰੈਸ ਨਾਲ ਲੱਗਦੇ ਨੇ ਹਨਾ, ਤੇ ਵਾਸ਼ ਹੋਏ ਤੋਂ ਲਹਿੰਦੇ ਵੀ ਨਹੀਂ। ਸ਼ੀਟਾਂ ਵੀ ਦਿਖਾਵਾਂਗੇ ਜਦੋਂ ਲਹਿਣਗੇ, ਜਿਹੜੇ ਕਹਿ ਰਹੇ ਸੀ ਵੀ ਪ੍ਰੈਸ ਨਾਲ ਇਹ ਫਲਾਵਰ ਟੁੱਟ ਜਾਂਦੇ ਨੇ, ਖਰਾਬ ਹੋ ਜਾਂਦੇ ਨੇ ਹਨਾ। ਲਓ ਜੀ, ਦੋਨੋਂ ਡਿਜ਼ਾਈਨ ਆਪਣੇ ਲੱਗ ਚੁੱਕੇ ਤੇ ਹੁਣ ਆਪਾਂ ਉਤਾਰ ਕੇ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਉਠਾਵਾਂਗੇ। ਜੇ ਆਪਾਂ ਨੂੰ ਥੋੜਾ ਜਿਹਾ ਡਾਊਟ ਲੱਗਿਆ, ਵੈਸੇ ਤਾਂ ਕੋਈ ਨਹੀਂ ਲੱਗੂਗਾ, ਪਰ ਜੇ ਥੋੜਾ ਜਿਹਾ ਡਾਊਟ ਆਪਾਂ ਨੂੰ ਲੱਗਿਆ ਤਾਂ ਆਪਾਂ ਇੱਕ ਵਾਰ ਪ੍ਰੈਸ ਹੋਰ ਲਗਾ ਦਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਨੀਚੇ ਉਠਾਵਾਂਗੇ, ਫਿਰ ਤੁਹਾਨੂੰ ਪ੍ਰੋਪਰ ਦਿਖਾਉਣੇ ਆ ਆਪਣੇ ਸੂਟ ਦਾ ਇਹ ਵਾਲਾ ਡਿਜ਼ਾਈਨ, ਠੀਕ ਹੈ ਜੀ। ਲਓ ਜੀ, ਚਲਦੀਆਂ ਚਲਦੀ ਮੇਰੇ ਭੈਣਾਂ ਹਨਾ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਦੇਖੋ ਕੋਸ਼ਿਸ਼ ਵੀ ਕਰ ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਲਈ ਆਪਾਂ ਇੱਕ ਵੀਡੀਓ ਬਣਾਉਣੇ ਹੁੰਦੇ ਆ। ਇਸ ਨੂੰ ਤੁਸੀਂ ਬਹੁਤ ਜ਼ਿਆਦਾ ਘੱਟ ਲਾਈਕ ਕਰਦੇ ਹੋ, ਕਮੈਂਟ ਵੀ ਬਹੁਤ ਜ਼ਿਆਦਾ ਘੱਟ ਕਰਦੇ ਹੋ। ਬਸ ਕੋਈ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ, ਜਿਨ੍ਹਾਂ ਨੂੰ ਆਪਣੇ ਕੰਮ ਵਧੀਆ ਲੱਗਦੇ ਆ ਹਨਾ, ਉਸ ਨਾਲ ਹੌਸਲਾ ਮਿਲਦਾ ਹੋਰ ਅੱਗੇ ਤੁਹਾਡੇ ਲਈ ਸੋਹਣੇ ਸੋਹਣੀਆਂ ਵੀਡੀਓ ਬਣਾਉਣ ਦੇ ਲਈ। ਇਸ ਲਈ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਆਪਣੀ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿੱਥੋਂ ਤੱਕ ਆਪਣੀਆਂ ਵੀਡੀਓ ਜਾ ਰਹੀਆਂ ਨੇ। ਤੇ ਲਓ ਜੀ, ਤੁਹਾਡੇ ਛੋਟੇ ਜਿਹੇ ਕਮੈਂਟ ਦੇ ਨਾਲ ਆਪਾਂ ਨੂੰ ਬਹੁਤ ਕੁਝ ਹਨਾ ਦੱਸਣ ਨੂੰ ਮਿਲਦਾ ਹੁੰਦਾ ਵੀ ਹੋਰ ਵੀਡੀਓ ਬਣਾਈਏ, ਤੁਹਾਨੂੰ ਦੱਸੀਏ ਜੋ ਚੀਜ਼ਾਂ ਦਾ ਆਪਾਂ ਨੂੰ ਪਤਾ।
ਤੇ ਲਓ ਜੀ, ਆਪਣੇ ਦੋਨੋਂ ਫਲਾਵਰ ਜਿਹੜੇ ਆਪਾਂ ਚੰਗੀ ਤਰ੍ਹਾਂ ਚਿਪਕਾਤੇ ਨੇ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਛੱਡ ਦਾਂਗੇ। ਤੇ ਇਧਰਲਾ ਫਲਾਵਰ ਜਿਹੜਾ ਆਪਣਾ ਬਿਲਕੁਲ ਦੇਖੋ ਠੰਡਾ ਹੋ ਚੁੱਕਿਆ, ਇਹਨੂੰ ਆਪਾਂ ਹੁਣ ਤੁਹਾਨੂੰ ਉਠਾ ਕੇ ਦਿਖਾਉਣੇ ਆ ਵੀ ਇਹ ਆਪਣਾ ਫਲਾਵਰ ਚਿਪਕ ਚੁੱਕਿਆ ਜਾਂ ਨਹੀਂ। ਤੇ ਲਓ ਜੀ ਮੇਰੀਆਂ ਭੈਣਾਂ, ਵੀਡੀਓ ਤੁਸੀਂ ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਫੇਰ ਹੀ ਤੁਹਾਨੂੰ ਜਿਹੜੀ ਇਹ ਪ੍ਰੋਪਰ ਸਾਰੀ ਜਿਹੜੀ ਵੀਡੀਓ ਦੀ ਨੌਲੇਜ ਆ ਫਿਰ ਸਮਝ ਚ ਆਉਣੀ ਹੈ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੇ ਲਓ ਜੀ, ਹੁਣ ਆਪਾਂ ਦੇਖੋ ਇਸ ਤਰ੍ਹਾਂ ਕੰਨੀ ਤੋਂ ਇਹਨੂੰ ਉਠਾਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਪੱਤੀ ਹੈ ਬਿਲਕੁਲ ਨਾਲ ਅਟੈਚ ਹੈ। ਤੇ ਹੁਣ ਆਪਾਂ ਬੇਝਿਜਕ ਹੋ ਕੇ ਜਿਹੜਾ ਸਾਰਾ ਡਿਜ਼ਾਈਨ ਇਸ ਤਰ੍ਹਾਂ ਹੀ ਚੱਕਦੇ ਜਾਵਾਂਗੇ ਹਲਕੇ ਹਲਕੇ ਹੱਥਾਂ ਦੇ ਨਾਲ। ਲਓ ਜੀ, ਚੈੱਕ ਕਰੋ ਸੂਟ ਦੀ ਪਿਆਰੀ ਜਿਹੀ ਲੁੱਕ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖੋ ਕਿੱਡੇ ਸੋਹਣੇ ਉੱਠ ਕੇ ਆਏ ਆ, ਕਿਉਂਕਿ ਸ਼ੀਟਾਂ ਤੇ ਇਸ ਤਰ੍ਹਾਂ ਦੇ ਇਹਨਾਂ ਨੇ ਦੇਖੋ ਕਲਰ ਦਿੱਤੇ ਆ ਜੋ ਹਰ ਇੱਕ ਸੂਟ ਦੇ ਨਾਲ ਜਦੋਂ ਆਪਾਂ ਪਾ ਲਾ ਦਿੰਨੇ ਆ ਤਾਂ ਉਸੇ ਸੂਟ ਦੇ ਨਾਲ ਹੀ ਇਹ ਜਿਹੜੇ ਜੱਚ ਜਾਂਦੇ ਨੇ। ਲਓ ਜੀ, ਹੁਣ ਤੁਸੀਂ ਚੈੱਕ ਕਰੋ ਸ਼ੀਟ, ਜਿਹੜੀਆਂ ਮੇਰੀਆਂ ਭੈਣਾਂ ਦੇ ਬਾਰ-ਬਾਰ ਕਮੈਂਟ ਆ ਰਹੇ ਸੀ ਹਨਾ, ਤੇ ਵੀ ਇਹ ਨਾਲ ਚਿਪਕ ਜਾਂਦੇ ਨੇ, ਸ਼ੀਟਾਂ ਦੇ ਉੱਪਰ ਰਹਿ ਜਾਂਦੇ ਆ। ਲਓ ਜੀ, ਤੁਸੀਂ ਸ਼ੀਟ ਬਿਲਕੁਲ ਤੁਹਾਡੇ ਸਾਹਮਣੇ ਆ, ਆਪਾਂ ਉਤਾਰ ਕੇ ਦਿਖਾਈ ਹੈ। ਤੁਸੀਂ ਮਾੜੀ ਮੋਟੀ ਪੱਤੀ ਜਾਂ ਕੁਛ ਵੀ ਜਿਹੜਾ ਦਿਖਾ ਦਿਓ ਹਨਾ, ਤੇ ਬਾਕੀ ਪ੍ਰੋਪਰ ਜਿਹੜਾ ਸਾਰਾ ਡਿਜ਼ਾਈਨ ਆਪਣੇ ਸੂਟ ਉੱਪਰ ਆ ਚੁੱਕਿਆ। ਤੇ ਇਹਨਾਂ ਦੀ ਬਹੁਤ ਜਲਦ ਆਪਾਂ ਵੀਡੀਓ ਲੈ ਕੇ ਆਵਾਂਗੇ ਵਾਸ਼ ਕਰਿਆਂ ਦੀ ਵੀ ਹਨਾ, ਉਹ ਵੀ ਤੁਹਾਡੀ ਕੰਪਲੇਂਟ ਜ਼ਰੂਰ ਦੂਰ ਕਰਾਂਗੇ। ਲਓ ਜੀ, ਹੁਣ ਦੂਸਰਾ ਡਿਜ਼ਾਈਨ ਵੀ ਆਪਾਂ ਉਤਾਰ ਦਈਏ, ਕਿਉਂਕਿ ਇਹ ਵੀ ਆਪਣੇ ਇਹ ਵਾਲਾ ਡਿਜ਼ਾਈਨ ਉਤਾਰਦੇ ਉਤਾਰਦੇ ਜਿਹੜਾ ਠੰਡਾ ਹੋ ਚੁੱਕਿਆ। ਲਓ ਜੀ, ਇਹ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, 5 ਤੋਂ 10 ਮਿੰਟਾਂ ਦੇ ਵਿੱਚ ਵਿੱਚ ਆਪਣੇ ਸੂਟ ਜਿਹੜਾ ਬਣ ਕੇ ਤਿਆਰ ਹੈ ਤੇ ਦੋਨੇ ਸ਼ੀਟਾਂ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਖਾਲੀ ਹੋ ਚੁੱਕੀਆਂ ਨੇ। ਤੇ ਲਓ ਜੀ, ਪਿਆਰਾ ਜਿਹਾ ਆਪਣਾ ਡਿਜੀਟਲ ਪ੍ਰਿੰਟ ਦਾ ਸੂਟ ਆ ਜਿਹੜਾ ਬਣ ਕੇ ਦੇਖ ਸਕਦੇ ਹੋ ਤਿਆਰ ਹੈ। ਤੇ ਬਸ ਇਹਦੀ ਬਾਂਹ ਤੇ ਫਲਾਵਰ ਦੇਵਾਂਗੇ ਹਨਾ, ਉਹ ਆਪਾਂ ਥੋੜੇ ਜਿਹੇ ਛੋਟੇ ਫਲਾਵਰ ਪਾਵਾਂਗੇ। ਤੇ ਇਹ ਵਾਲੇ ਸੂਟ ਦੇਖੋ ਜਿਹੜੇ ਆਪਾਂ ਕਾਰਨਰ ਰੈਡੀ ਕੀਤੇ, ਬਹੁਤ ਸੋਹਣਾ ਸੂਟ ਬਣ ਕੇ ਪਿਓਰ ਕਰੇਪ ਦਾ ਆਪਣਾ ਤਿਆਰ ਆ। ਤੇ ਤੁਸੀਂ ਵੀ ਆਪਣੇ ਸੂਟ ਜਿਹੜੇ ਇਸ ਤਰ੍ਹਾਂ ਦੇ ਆਪਣੇ ਕੋਲੇ DM ਕਰਕੇ ਜਿਹੜੇ ਆਰਡਰ ਕਰ ਸਕਦੇ ਹੋ ਹਨਾ। ਆਰਡਰ ਜਦੋਂ ਤੁਸੀਂ ਪਲੇਸ ਕਰਦੇ ਹੋ, ਆਪਣੇ WhatsApp ਤੇ ਤੁਸੀਂ ਸਕਰੀਨਸ਼ਾਟ ਭੇਜ ਦਿਆ ਕਰੋ ਕਿਸੇ ਵੀ ਡਿਜ਼ਾਈਨ ਦਾ ਤੁਸੀਂ, ਕਿਉਂਕਿ Instagram ਤੇ ਆਮ ਡਿਜ਼ਾਈਨ ਇਹਦੇ ਜਿਹੜੇ ਆ ਰਹੇ ਨੇ, ਤੁਸੀਂ ਕਿਸੇ ਵੀ ਡਿਜ਼ਾਈਨ ਦਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਆਪਾਂ ਨਾਲ ਦੀ ਨਾਲ, ਕਿਉਂਕਿ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਅਵੇਲੇਬਲ ਆ, ਆਪਾਂ ਤੁਹਾਡੇ ਲਈ ਸ਼ੀਟਾਂ ਵੀ ਦੇਖੋ ਭੇਜਦੇ ਹਾਂ ਤੇ ਸੂਟ ਵੀ ਆਰਡਰ ਕਰਕੇ ਭੇਜਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਬਣੇ ਬਣਾਏ ਸੂਟ ਵੀ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੁੰਦੇ ਆ। ਤੁਸੀਂ ਸਿਰਫ ਕਲਰ ਦੱਸਣਾ ਹੁੰਦਾ, ਡਿਜ਼ਾਈਨ ਦੱਸਣਾ ਹੁੰਦਾ ਤੇ ਸਟੱਫ ਦੱਸਣਾ ਹੁੰਦਾ, ਠੀਕ ਹੈ ਜੀ। ਤੇ ਬਾਕੀ ਇੱਕ ਹਫ਼ਤੇ ਦੇ ਅੰਦਰ ਤੁਹਾਡੇ ਸੂਟ ਦੀ ਡਿਲੀਵਰੀ ਹੋ ਜਾਂਦੀ ਹੈ। ਤੇ ਲਓ ਜੀ, ਤੁਹਾਨੂੰ ਇਹ ਆਪਣਾ ਸੂਟ ਡਿਜੀਟਲ ਪ੍ਰਿੰਟ ਦਾ ਕਿੱਦਾਂ ਦਾ ਲੱਗਿਆ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਹਨਾ। ਤੇ ਇਸ ਤਰ੍ਹਾਂ ਦੇ ਹੋਰ ਪਿਆਰੇ ਪਿਆਰੇ ਵਰਕ ਦੇਖਣ ਦੇ ਲਈ ਬਣੇ ਰਿਹਾ ਕਰੋ ਆਪਣੇ ਚੈਨਲ ਤੇ, ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਭੈਣਾਂ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਜਿਹੜੇ ਆਪਣੇ ਬਣਾ ਸਕਣ ਹਨਾ, ਤੇ DM ਕਰ ਸਕਣ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਹੋਰ ਕੋਈ ਕੰਮ ਕਾਰ ਲੈ ਕੇ।